ਵੀਹ ਸਾਲਾਂ ਤੱਕ ਲੈਂਦੀ ਰਹੀ ਬਿਨਾਂ ਕੋਈ ਵੀ ਕੰਮ ਕੀਤੇ ਸੈਲਰੀ। ਹੁਣ ਔਰਤ ਨੇ ਕੰਪਨੀ ਉੱਤੇ ਉਲਟਾ ਹੀ ਕਰ ਦਿੱਤਾ ਕੇਸ। ਕਹਿੰਦੀ, ਮੇਰੇ ਤੋਂ ਬਿਨਾਂ ਕੰਮ ਕਰਵਾਏ ਦਿੰਦੇ ਨੇ ਮੈਨੂੰ ਸੈਲਰੀ। ਔਰਤ ਨੇ ਨੈਤਿਕ ਪਰੇਸ਼ਾਨੀ ਅਤੇ ਵਿਤਕਰੇ ਦਾ ਕੰਪਨੀ ਉੱਤੇ ਲਗਾਇਆ ਦੋਸ਼। ਤੁਹਾਨੂੰ ਹਮੇਸ਼ਾ ਇਹੀ ਹੁੰਦਾ ਹੋਵੇਗਾ ਕਿ ਜੇਕਰ ਅਸੀਂ ਫ੍ਰੀ 'ਚ ਬੈਠੇ ਰਹੀਏ, ਬੈਠੇ ਬਿਠਾਏ ਸਾਨੂੰ ਹਰ ਮਹੀਨੇ ਪੈਸੇ ਆਉਂਦੇ ਰਹਿਣ, ਤਾਂ ਇਸ ਤੋਂ ਵਧੀਆ ਸਾਨੂੰ ਹੋਰ ਕੀ ਚਾਹੀਦਾ ਹੈ? ਜਾਂ ਫਿਰ ਜੇਕਰ ਜੌਬ ਵੀ ਕਰਦੇ ਹਾਂ ਤਾਂ ਕਿਤੇ ਨਾ ਕਿਤੇ ਸ਼ਿਕਾਇਤ ਇਹ ਰਹਿੰਦੀ ਹੈ ਕਿ ਸਾਨੂੰ ਜਿੰਨੀ ਸੈਲਰੀ ਮਿਲਦੀ ਹੈ ਉਸ ਤੋਂ ਵਾਧੂ ਸਾਡੇ ਤੋਂ ਕੰਮ ਕਰਵਾਇਆ ਜਾਂਦਾ ਹੈ। ਪਰ ਇੱਕ ਅਜਿਹਾ ਮਾਮਲਾ ਅੱਜਕੱਲ੍ਹ ਸੁਰਖੀਆਂ ਦੇ ਵਿੱਚ ਹੈ ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਜੀ ਹਾਂ, ਇੱਕ ਔਰਤ ਜੋ ਕਿ ਵੀਹ ਸਾਲ ਤੋਂ ਇੱਕੋ ਕੰਪਨੀ ਦੇ ਨਾਲ ਕੰਮ ਕਰ ਰਹੀ ਸੀ ਤੇ ਕੰਮ ਕੀ ਕਰ ਰਹੀ ਸੀ, ਆਫਿਸ 'ਚ ਜਾਂਦੀ ਸੀ, ਪਰ ਉਸ ਨੂੰ ਕੋਈ ਕੰਮ ਨਹੀਂ ਦਿੱਤਾ ਜਾਂਦਾ ਸੀ। ਤੇ ਇਸ ਦੇ ਵਿੱਚ ਔਰਤ ਦਾ ਇਹ ਕਹਿਣਾ ਹੈ ਕਿ ਮੈਨੂੰ ਬਿਨਾਂ ਕੋਈ ਕੰਮ ਕਰਵਾਏ ਗਏ ਮੈਨੂੰ ਪੈਸੇ ਦਿੱਤੇ ਜਾ ਰਹੇ ਸੀ, ਹਰ ਮਹੀਨੇ ਸੈਲਰੀ ਅਕਾਊਂਟ ਦੇ ਵਿੱਚ ਦਿੱਤੀ ਜਾ ਰਹੀ ਸੀ, ਜਿਸ ਦੇ ਤਹਿਤ ਇਸ ਔਰਤ ਨੇ ਕੰਪਨੀ ਦੇ ਉੱਪਰ ਹੀ ਕੇਸ ਕਰ ਦਿੱਤਾ ਹੈ। ਜੀ ਹਾਂ, ਸੁਣ ਕੇ ਹੈਰਾਨਗੀ ਜ਼ਰੂਰ ਹੋਈ ਹੋਵੇਗੀ ਤੁਹਾਨੂੰ। ਆਖਿਰ ਕੀ ਹੈ ਪੂਰਾ ਮਾਮਲਾ, ਉਸ ਦੇ ਲਈ ਦੇਖੋ ਇਹ ਖਾਸ ਰਿਪੋਰਟ। ਹਰ ਕੋਈ ਕਦੀ ਨਾ ਕਦੀ ਇਹ ਸੁਪਨਾ ਤਾਂ ਜ਼ਰੂਰ ਦੇਖਦਾ ਹੋਵੇਗਾ ਕਿ ਉਹ ਘਰੇ ਆਰਾਮ ਦੇ ਨਾਲ ਬੈਠਾ ਹੋਵੇ, ਯਾਨੀ ਬਿਨਾਂ ਕੋਈ ਕੰਮ ਕੀਤੇ ਉਸ ਨੂੰ ਪੈਸੇ ਮਿਲਦੇ ਰਹਿਣ। ਤੁਸੀਂ ਵੀ ਜ਼ਰੂਰ ਸੋਚਿਆ ਹੋਵੇਗਾ ਕਿ ਬਿਨਾਂ ਕੋਈ ਮਿਹਨਤ ਕੀਤੇ ਹਰ ਮਹੀਨੇ ਤੁਹਾਡੀ ਅਕਾਊਂਟ ਦੇ ਵਿੱਚ ਵੱਡੀ ਅਮਾਉਂਟ ਜੋ ਹੈ ਉਹ ਆਂਦੀ ਰਹੇ, ਪਰ ਇਹ ਕਿੱਥੇ ਪੋਸੀਬਲ ਹੈ? ਪਰ ਅੱਜ ਤੁਹਾਨੂੰ ਇੱਕ ਅਜਿਹੇ ਮਾਮਲੇ ਬਾਰੇ ਦੱਸਾਂਗੀ ਜਿਸ ਨੂੰ ਸੁਣ ਕੇ ਤੁਸੀਂ ਸ਼ੌਕਡ ਰਹਿ ਜਾਓਗੇ ਤੇ ਇਹ ਖਬਰ ਅੱਜਕੱਲ ਸੋਸ਼ਲ ਮੀਡੀਆ ਉੱਤੇ ਕਾਫੀ ਜ਼ਿਆਦਾ ਵਾਇਰਲ ਵੀ ਹੋ ਰਿਹਾ ਹੈ। ਇੱਕ ਮਹਿਲਾ ਜਿਸ ਨੂੰ ਬਿਨਾਂ ਕੋਈ ਮਿਹਨਤ ਕੀਤੇ, ਬਿਨਾਂ ਕੋਈ ਕੰਮ ਕੀਤੇ, ਬਿਨਾਂ ਕਿਸੇ ਬੌਸ ਦੀ ਗੱਲ ਸੁਣੇ ਹਰ ਮਹੀਨੇ ਪੂਰੇ ਵੀਹ ਸਾਲ ਤੱਕ ਸੈਲਰੀ ਲਗਾਤਾਰ ਉਹਦੇ ਅਕਾਊਂਟ ਦੇ ਵਿੱਚ ਆਉਂਦੀ ਰਹੀ। ਵੀਹ ਸਾਲ ਤੋਂ ਬਿਨਾਂ ਕੋਈ ਕੰਮ ਕੀਤੇ ਸੈਲਰੀ ਲੈਣ ਤੋਂ ਬਾਅਦ ਔਰਤ ਨੇ ਕੰਪਨੀ ਉੱਤੇ ਹੀ ਕੇਸ ਕਰ ਦਿੱਤਾ। ਜੀ ਹਾਂ, ਹੈਰਾਨ ਰਹਿ ਗਏ ਨਾ? ਅਸਲ ਦੇ ਵਿੱਚ ਵੱਡੀ ਹੈਰਾਨਗੀ ਤਾਂ ਤੁਹਾਨੂੰ ਇਸ ਦਾ ਕਾਰਨ ਜਾਣ ਕੇ ਹੋਵੇਗੀ। ਜੀ ਹਾਂ, ਇਸ ਔਰਤ ਨੇ ਕੰਪਨੀ ਉਤੇ ਕੇਸ ਇਸ ਲਈ ਕੀਤਾ ਕਿਉਂਕਿ ਕੰਪਨੀ ਇਸ ਤੋਂ ਬਿਨਾਂ ਕੋਈ ਕੰਮ ਕਰਵਾਏ ਵੀਹ ਸਾਲਾਂ ਤੋਂ ਸੈਲਰੀ ਦਿੰਦੀ ਰਹੀ। ਇੰਨਾ ਹੀ ਨਹੀਂ, ਔਰਤ ਨੇ ਤਾਂ ਕੰਪਨੀ ਉਤੇ ਨੈਤਿਕ ਪਰੇਸ਼ਾਨੀ ਅਤੇ ਭੇਦਭਾਵ ਕਰਨ ਤੱਕ ਦੇ ਇਲਜ਼ਾਮ ਲਗਾਏ ਨੇ। ਜੀ ਹਾਂ, ਬਿਲਕੁਲ ਸਹੀ ਸੁਣਿਆ ਤੁਸੀਂ। ਦਰਅਸਲ ਇੱਕ ਫਰਾਂਸੀਸੀ ਔਰਤ ਨੇ ਟੈਲੀਕਾਮ ਕੰਪਨੀ ਔਰੇਂਜ ਦੇ ਖਿਲਾਫ ਅਦਾਲਤ ਦੇ ਵਿੱਚ ਕੰਮ ਵਾਲੀ ਥਾਂ ਤੇ ਨੈਤਿਕ ਉਤਪੀੜਨ ਅਤੇ ਭੇਦਭਾਵ ਦਾ ਦੋਸ਼ ਲਗਾਉਂਦੇ ਹੋਏ ਕੇਸ ਦਾਇਰ ਕੀਤਾ ਹੈ।
ਉਸਨੇ ਦੋਸ਼ ਲਗਾਇਆ ਹੈ ਕਿ ਕੰਪਨੀ ਉਸ ਨੂੰ ਵੀਹ ਸਾਲਾਂ ਤੋਂ ਬਿਨਾਂ ਕੰਮ ਦਿੱਤੇ ਤਨਖਾਹ ਦਿੰਦੀ ਰਹੀ। ਔਰਤ ਦਾ ਨਾਂ ਲਾਰੈਂਸ ਵੈਨ ਵਾਸਨੋ ਹੈ। ਵੱਖ-ਵੱਖ ਨਿਊਜ਼ ਰਿਪੋਰਟ ਦੇ ਮੁਤਾਬਕ ਉੱਨੀ ਸੌ ਤਰਾਨਵੇਂ 'ਚ ਫਰਾਂਸ ਟੈਲੀਕਾਮ ਨੇ ਲਾਰੈਂਸ ਨੂੰ ਸਿਵਲ ਸਰਵੈਂਟ ਦੇ ਵਜੋਂ ਭਰਤੀ ਕੀਤਾ ਸੀ, ਪਰ ਉਸ ਤੋਂ ਬਾਅਦ ਔਰੇਂਜ ਨੇ ਉਹ ਕੰਪਨੀ ਲੈ ਲਈ। ਹੁਣ ਕਿਉਂਕਿ ਉਸ ਦੇ ਅਸਲ ਮਾਲਕ ਨੂੰ ਪਤਾ ਸੀ ਕਿ ਲਾਰੈਂਸ ਜਨਮ ਤੋਂ ਹੀ ਹੈਮੀਪਲੇਜਿਕ ਨਾਮਕ ਬਿਮਾਰੀ ਤੋਂ ਪੀੜਤ ਸੀ, ਜਿਸ ਦੇ ਵਿੱਚ ਲੋਕਾਂ ਦੇ ਚਿਹਰੇ ਅਤੇ ਅੰਗ ਅੰਸ਼ਕ ਤੌਰ ਤੇ ਅਧਰੰਗ ਯਾਨੀ ਪੈਰਾਲਾਈਜ਼ਡ ਹੋ ਜਾਂਦੇ ਨੇ। ਇਸ ਤੋਂ ਇਲਾਵਾ ਉਹਨਾਂ ਨੂੰ ਮਿਰਗੀ ਦੀ ਸਮੱਸਿਆ ਵੀ ਸੀ। ਇਸ ਲਈ ਉਹਨਾਂ ਦੀ ਮੈਡੀਕਲ ਹਾਲਤ ਦੇ ਆਧਾਰ ਉੱਤੇ ਔਰਤ ਨੂੰ ਅਹੁਦਾ ਦਿੱਤਾ ਗਿਆ, ਉਸ ਨੂੰ ਜੌਬ ਦੇ ਦਿੱਤੀ ਗਈ। ਰਿਪੋਰਟਾਂ ਦੇ ਮੁਤਾਬਕ ਲਾਰੈਂਸ ਨੇ ਦੋ ਹਜ਼ਾਰ ਦੋ ਤੱਕ ਐਚ ਆਰ ਵਿਭਾਗ ਦੇ ਵਿੱਚ ਕੰਮ ਕੀਤਾ ਅਤੇ ਇੱਕ ਸਕੱਤਰ ਦੇ ਰੂਪ ਦੇ ਵਿੱਚ ਵੀ ਕੰਮ ਕੀਤਾ। ਜਦੋਂ ਔਰਤ ਨੂੰ ਫਰਾਂਸ ਦੇ ਕਿਸੇ ਹੋਰ ਖੇਤਰ ਦੇ ਵਿੱਚ ਟ੍ਰਾਂਸਫਰ ਕਰ ਦਿੱਤਾ ਗਿਆ, ਜਿੱਥੇ ਉਸ ਦੀਆਂ ਜ਼ਰੂਰਤਾਂ ਪੂਰੀਆਂ ਨਹੀਂ ਹੋ ਰਹੀਆਂ ਸਨ, ਅਤੇ ਇੱਕ ਮੈਡੀਕਲ ਰਿਪੋਰਟ ਨੇ ਵੀ ਪੁਸ਼ਟੀ ਕੀਤੀ ਸੀ ਕਿ ਇਹ ਅਹੁਦਾ ਇਸ ਔਰਤ ਦੇ ਯੋਗ ਨਹੀਂ ਸੀ। ਇਸ ਦੇ ਬਾਵਜੂਦ ਔਰੰਜ ਕਥਿਤ ਤੌਰ ਉੱਤੇ ਔਰਤ ਦੀ ਨੌਕਰੀ ਦੇ ਵਿੱਚ ਕੋਈ ਤਬਦੀਲੀ ਕਰਨ ਦੇ ਵਿੱਚ ਅਸਫਲ ਰਿਹਾ ਅਤੇ ਉਸ ਨੂੰ ਅਗਲੇ ਵੀਹ ਸਾਲਾਂ ਦੇ ਲਈ ਬਿਨਾਂ ਕੋਈ ਕੰਮ ਲਏ ਉਸ ਦੀ ਪੂਰੀ ਤਨਖਾਹ ਦੇਣਾ ਉਚਿਤ ਸਮਝਿਆ। ਹੁਣ ਕੰਪਨੀ ਦੇ ਇਸ ਰਵੱਈਏ ਤੋਂ ਨਾਰਾਜ਼ ਲਾਰੈਂਸ ਨੇ ਔਰੰਜ ਉੱਤੇ ਮੁਕੱਦਮਾ ਕਰ ਦਿੱਤਾ ਹੈ। ਉਸ ਦੇ ਵਕੀਲ ਦਾ ਇਹ ਦਾਅਵਾ ਹੈ ਕਿ ਇਸ ਤਰ੍ਹਾਂ ਕੰਪਨੀ ਉਸ ਨੂੰ ਨੌਕਰੀ ਛੱਡਣ ਦੇ ਲਈ ਮਜਬੂਰ ਕਰਨ ਦੀ ਕੋਸ਼ਿਸ਼ ਕਰ ਰਹੀ ਸੀ। ਵਕੀਲ ਨੇ ਕਿਹਾ, ਉਹ ਉਸ ਨੂੰ ਕੰਮ ਕਰਵਾਉਣ ਦੀ ਬਜਾਏ ਤਨਖਾਹ ਦੇਣਾ ਪਸੰਦ ਕਰਦੇ ਨੇ। ਉਸਨੇ ਅੱਗੇ ਇਹ ਵੀ ਕਿਹਾ ਕਿ ਲਾਰੈਂਸ ਨੇ ਕੰਪਨੀ ਅਤੇ ਇਸ ਦੇ ਚਾਰ ਮੈਨੇਜਰ ਦੇ ਖਿਲਾਫ ਉਸ ਦੀ ਸਿਹਤ ਸਥਿਤੀ ਦੇ ਨਾਲ ਸੰਬੰਧਿਤ ਕੰਮ ਵਾਲੀ ਥਾਂ ਉੱਤੇ ਨੈਤਿਕ ਪਰੇਸ਼ਾਨੀ ਅਤੇ ਵਿਤਕਰੇ ਦੇ ਲਈ ਸ਼ਿਕਾਇਤ ਦਰਜ ਕਰਵਾਈ ਹੈ। ਮਹਿਲਾ ਦੇ ਵਕੀਲ ਨੇ ਅੱਗੇ ਇਹ ਵੀ ਕਿਹਾ ਕਿ ਅਪੰਗ ਵਿਅਕਤੀ ਦੇ ਲਈ ਕੰਮ ਕਰਨ ਦਾ ਮਤਲਬ ਹੁੰਦਾ ਹੈ ਸਮਾਜ ਦੇ ਵਿੱਚ ਬਰਾਬਰ ਦੀ ਜਗ੍ਹਾ ਪ੍ਰਾਪਤ ਕਰਨਾ, ਮਾਨਤਾ ਪ੍ਰਾਪਤ ਕਰਨਾ ਅਤੇ ਸੋਸ਼ਲ ਬੌਂਡ ਬਣਾਉਣਾ। ਪਰ ਇਸ ਮਾਮਲੇ ਦੇ ਵਿੱਚ ਲਾਰੈਂਸ ਨੂੰ ਪਰੇਸ਼ਾਨ ਕੀਤਾ ਗਿਆ ਅਤੇ ਵੀਹ ਸਾਲਾਂ ਤੱਕ ਇਹ ਸਭ ਕਰਨ ਤੋਂ ਵਾਂਝਾ ਰੱਖਿਆ ਗਿਆ, ਇਸ ਉਮੀਦ ਦੇ ਵਿੱਚ ਕਿ ਉਹ ਪਰੇਸ਼ਾਨ ਹੋ ਕੇ ਨੌਕਰੀ ਛੱਡ ਦੇਵੇਗੀ, ਪਰ ਅਜਿਹਾ ਨਹੀਂ ਹੋਇਆ। ਇਸ ਦੀ ਬਜਾਏ ਲਾਰੈਂਸ ਨੇ ਖੁਦ ਕੰਪਨੀ ਦੇ ਖਿਲਾਫ ਕੇਸ ਦਾਇਰ ਕਰ ਦਿੱਤਾ ਹੈ। ਤਾਂ ਇਹ ਫਰਾਂਸ ਦੀ ਖਬਰ, ਜਿੱਥੇ ਕਿ ਇੱਕ ਔਰਤ ਨੇ ਕੰਪਨੀ ਉੱਤੇ ਮਾਮਲਾ ਦਰਜ ਕਰਵਾਇਆ ਕਿਉਂਕਿ ਵੀਹ ਸਾਲਾਂ ਤੱਕ ਉਸ ਨੂੰ ਸੈਲਰੀ ਦਿੰਦੇ ਰਹੇ ਬਿਨਾਂ ਕੰਮ ਕਰਵਾਏ, ਤੇ ਕਿਤੇ ਨਾ ਕਿਤੇ ਜੋ ਦੋਸ਼ ਲਗਾਏ ਗਏ ਨੇ ਕਿ ਨੈਤਿਕ ਪਰੇਸ਼ਾਨੀ ਜੋ ਉਸ ਨੂੰ ਹੋਈ ਹੈ ਤੇ ਨਾਲ ਹੀ ਵਿਤਕਰਾ ਹੋਇਆ। ਤਾਂ ਇਸ ਪੂਰੇ ਮਾਮਲੇ ਨੂੰ ਲੈ ਕੇ ਤੁਹਾਡੀ ਰਾਏ ਕੀ ਹੈ? ਤੁਸੀਂ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ, ਕਿਉਂਕਿ ਵੱਖ-ਵੱਖ ਲੋਕਾਂ ਦਾ ਕਹਿਣਾ ਹੈ ਕਿ ਜਦ ਸੈਲਰੀ ਮਿਲ ਰਹੀ ਸੀ ਤਾਂ ਲੈਂਦੀ ਰਹਿੰਦੀ, ਤੇ ਦੂਜੇ ਪਾਸੇ ਕਈ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਜਿੱਥੇ ਇੱਕ ਪਾਸੇ ਇਹ ਔਰਤ ਇੱਕ ਗੰਭੀਰ ਬਿਮਾਰੀ ਦੇ ਨਾਲ ਜੂਝ ਰਹੀ ਸੀ, ਤਾਂ ਅਜਿਹੇ ਦੇ ਵਿੱਚ ਕੰਪਨੀ ਨੂੰ, ਲੋਕਾਂ ਨੂੰ, ਉਸ ਨੂੰ ਸਮਾਜ ਦੇ ਵਿੱਚ ਬਰਾਬਰਤਾ ਦੇਣੀ ਚਾਹੀਦੀ ਸੀ, ਕੰਮ ਕਰਵਾਉਣਾ ਚਾਹੀਦਾ ਸੀ। ਤੁਹਾਡੇ ਹਿਸਾਬ ਦੇ ਨਾਲ ਕੌਣ ਸਹੀ ਹੈ, ਕੌਣ ਗਲਤ ਹੈ, ਤੁਹਾਡੀ ਇਸ ਉੱਤੇ ਰਾਏ ਕੀ ਹੈ? ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। ਹੋਰ ਤਾਜ਼ਾ ਤੇ ਤਰੀਨ ਖਬਰਾਂ ਦੇਖਣ ਦੇ ਲਈ ਜੁੜੇ ਰਹੋ Hamdard T V ਦੇ ਨਾਲ।